ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਿਹੜੇ ਮਾਨਤਾ ਪ੍ਰਾਪਤ ਨਿੱਜੀ ਸਕੂਲ ਆ, ਉਹਨਾਂ ਨੂੰ ਹਦਾਇਤਾਂ ਹੋਈਆਂ ਨੇ ਕਿ ਤੁਸੀਂ ਇੱਕ ਤੇ ਡਰਾਈਵਰ ਹੈ ਜਿਹੜੇ ਵੈਨਾਂ ਦੇ, ਉਹਨਾਂ ਦੀ ਅੱਖਾਂ ਦੀ ਰੌਸ਼ਨੀ ਦੀ ਰਿਪੋਰਟ ਜਿਹੜੀ ਹੈ ਉਹ ਤੁਸੀਂ ਮਤਲਬ ਕਿ ਦਿਓ। ਦੂਸਰਾ ਕਿ ਡੋਪ ਟੈਸਟ ਦੀ ਰਿਪੋਰਟ ਜਿਹੜੀ ਹੈ DEO, ਜਿਹੜੇ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ ਹੁੰਦੇ ਆ, ਕਿ ਇਹਨਾਂ ਨੂੰ ਦਿਓ। ਤਾਂ ਗੱਲ ਇਹ ਆ ਕਿ ਹੁਣ ਇਹ ਕਦਮ ਤੇ ਅੱਛਾ ਹੈ, ਆਲਾ ਕਦਮ ਹੈ ਮੇਰੇ ਖਿਆਲ ਦੇ ਨਾਲ, ਕਿਉਂਕਿ ਆਪਾਂ ਮਾਝੀ ਦੇ ਵਿੱਚ ਬੀਤੇ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਦੇਖੇ ਆ, ਐਕਸੀਡੈਂਟ ਕੇਸ ਦੇਖੇ ਆ, ਜਿਹਦੇ ਵਿੱਚ ਬੱਚਿਆਂ ਦੀਆਂ ਜਾਨਾਂ ਵੀ ਗਈਆਂ ਤੇ ਜਿਹਦੇ ਵਿੱਚ ਕਥਿਤ ਤੌਰ ਤੇ ਇਹ ਦੋਸ਼ ਲੱਗੇ ਕਿ ਡਰਾਈਵਰਾਂ ਨੇ ਕੁਝ ਖਾਧਾ ਪੀਤਾ ਹੋਇਆ ਸੀਗਾ। ਤੇ ਅੱਗੇ ਆਪਾਂ ਜਦੋਂ ਲਾਈਵ ਕਰ ਰਹੇ ਸੀ ਪਿਛਲਾ, ਤੇ ਉਸ ਦਰਮਿਆਨ ਕੁਝ ਸੱਜਣਾ ਨੇ ਆ ਕੇ ਬਕਾਇਦਾ ਦੱਸਿਆ ਕਿ ਅਸੀਂ ਨਿੱਜੀ ਤੌਰ ਤੇ ਕੁਝ ਜਿਹੜੇ ਡਰਾਈਵਰ ਵਗੈਰਾ ਨੇ, ਯਾਨੀ ਇਸ ਤਰ੍ਹਾਂ ਦੇ ਸਟਾਫ ਦੇ, ਹਾਲਾਂਕਿ ਅਸੀਂ ਕਿਸੇ ਵੀ ਵਰਗ ਨੂੰ ਕਦੇ ਟਾਰਗੇਟ ਨਹੀਂ ਕੀਤਾ, ਚੰਗੇ ਮਾੜੇ ਲੋਕ ਹੁੰਦੇ ਆ, ਤਾਂ ਬਹੁਤ ਸਾਰੇ ਹੋ ਸਕਦਾ ਗੁਰਸਿੱਖ ਜਾਂ ਨਸ਼ਾ ਰਹਿਤ ਡਰਾਈਵਰ ਵੀ ਪ੍ਰਾਈਵੇਟ ਸਕੂਲਾਂ ਦੀਆਂ ਵੈਨਾਂ ਤੇ ਕੰਮ ਕਰਦੇ ਹੋਣ, ਸੋ ਉਹਨਾਂ ਨੂੰ ਅਸੀਂ ਅੱਡ ਰੱਖਾਂਗੇ, ਪਰ ਇਸ ਤਰ੍ਹਾਂ ਦੇ ਦੋਸ਼, ਇਸ ਤਰ੍ਹਾਂ ਦੇ ਇਲਜ਼ਾਮਾਤ ਅੱਗੇ ਲੱਗੇ ਨੇ ਜੀ। ਤਾਂ ਖੈਰ ਗੱਲ ਇਹ ਆ ਕਿ ਬਈ ਹੁਣ ਜਿਹੜਾ ਡੋਪ ਟੈਸਟ ਵਾਲਾ ਠੀਕ ਆ, ਤੁਹਾਡਾ ਫੰਡਾ ਠੀਕ ਹੋ ਸਕਦਾ ਹੈ, ਤਾਂ ਮਸਲਾ ਇੱਥੇ ਆ ਕੇ ਠਹਿਰਦਾ ਹੈ ਕਿ ਕੀ ਡੋਪ ਟੈਸਟ ਪਾਰਦਰਸ਼ੀ ਢੰਗ ਦੇ ਨਾਲ ਨੇਪਰੇ ਚੜ੍ਹ ਸਕਦੇ ਆ, ਕਿਉਂਕਿ ਆਰਮ ਲਾਇਸੈਂਸ ਵਾਸਤੇ ਵੀ ਇਹਨਾਂ ਨੇ ਡੋਪ ਟੈਸਟ ਲਾਜ਼ਮੀ ਕੀਤਾ ਹੋਇਆ, ਸਭਨਾਂ ਨੂੰ ਪਤਾ ਹੈ, ਪਰ ਉਹਦੇ ਵਿੱਚ ਪੰਜਾਬ ਦੇ ਕਈ ਸ਼ਹਿਰਾਂ ਚੋਂ ਸਕੈਮ ਨਿਕਲੇ। ਮੈਂ ਦੋ ਮਿਸਾਲਾਂ ਵੀ ਦੇ ਦਿੰਦਾ ਤੁਹਾਨੂੰ, ਇੱਕ ਲੁਧਿਆਣਾ ਤੋਂ, ਇੱਕ ਸ੍ਰੀ ਮੁਕਤਸਰ ਸਾਹਿਬ ਤੋਂ। ਸਾਡੇ ਦੋਸਤ ਨੇ ਸੂਰਜਪਾਨ ਸ੍ਰੀ ਮੁਕਤਸਰ ਸਾਹਿਬ ਤੋਂ, ਉਹਨਾਂ ਨੇ ਇੱਕ ਵਾਰੀ ਸਟਿੰਗ ਆਪਰੇਸ਼ਨ ਕਰਕੇ ਇਹਦੇ ਸਾਰੇ ਪਾਜ ਉਧੇੜ ਦਿੱਤੇ ਸਨ ਕਿ ਕਿਸ ਤਰ੍ਹਾਂ ਇਹ ਸਾਰਾ ਕੁਝ ਚੱਲਦਾ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਕਦਮ ਕੋਈ ਮਾੜਾ ਨਹੀਂ ਹੈ, ਬੱਚਿਆਂ ਦੀ ਸੇਫਟੀ ਵਾਸਤੇ ਜੇ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਦਾ ਹੈ ਤਾਂ ਉਹਦਾ ਸਵਾਗਤ ਕਰਨਾ ਬਣਦਾ ਹੈ। ਪਰ ਅੱਗੇ ਜਾ ਕੇ ਕੀ ਹੁੰਦਾ ਹੈ ਕਿ ਇਹ ਇੱਕ ਤਰ੍ਹਾਂ ਨਾਲ ਕਈ ਵਾਰ ਲੁੱਟ ਦਾ ਰਸਤਾ ਖੁੱਲ੍ਹ ਜਾਂਦਾ ਹੈ ਕਿ ਹੇਠਲੇ ਪੱਧਰ ਤੇ ਪੈਸੇ ਧੇਲੇ ਜਿਹੜੇ ਆ ਉਹ ਲੈ ਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾਂ ਕਹਿ ਲਓ ਕਿ ਜੋ ਵੀ ਰਸਮਾਂ ਹੁੰਦੀਆਂ ਫੁੱਲਫਿਲ ਕਰ ਦਿੱਤੀਆਂ ਜਾਂਦੀਆਂ, ਤਾਂ ਉਹ ਕਾਗਜ਼ੀ ਪੱਤਰ ਹੀ ਸਾਰਾ ਕੁਝ ਠੀਕ ਹੋ ਜਾਂਦਾ, ਪਰ ਵਾਸਤਵਿਕਤਾ ਅਸਲੀਅਤ ਜਿਹੜੀ ਹੈ ਉਹ ਸਾਰਾ ਕੁਝ ਉਸੇ ਤਰ੍ਹਾਂ ਦਾ ਹੀ ਰੱਖਦੀ ਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕਦਮ ਕੋਈ ਮਾੜਾ ਨਹੀਂ ਹੈ, ਅਸੀਂ ਇਸ ਕਦਮ ਦੀ ਸਲਾਹੁਤਾ ਕਰਦੇ ਹਾਂ, ਪਰ ਸਾਡੇ ਸ਼ੰਕੇ ਸੰਸੇ ਪੁਰਾਣੇ ਤਜਰਬਿਆਂ ਦੇ ਆਧਾਰ ਤੇ ਹਨ ਕਿ ਅੱਗੇ ਜਿਵੇਂ ਆਰਮ ਲਾਇਸੈਂਸ ਦੇ ਵਿੱਚ ਇੱਕ ਹੋਰ ਰਸਤਾ ਖੁੱਲ੍ਹ ਗਿਆ ਰਿਸ਼ਵਤਖੋਰੀ ਦਾ, ਕਿਤੇ ਇਹ ਕੰਮ ਨਾ ਚੱਲ ਪਵੇ। ਤਾਂ ਬਾਕੀ ਇਹਦੇ ਵਿੱਚ ਪੁਲਿਸ ਵੈਰੀਫਿਕੇਸ਼ਨ, ਅੱਖਾਂ ਦੀ ਰੌਸ਼ਨੀ ਤੇ ਡੋਪ ਟੈਸਟ, ਇਹ ਤਿੰਨ ਚਾਰ ਹੁਣ ਚੀਜ਼ਾਂ ਜ਼ਰੂਰੀ ਆ। ਜਿਹੜੇ ਵੀ ਮਾਨਤਾ ਪ੍ਰਾਪਤ ਸਕੂਲ ਹੋਣਗੇ ਉਹਨਾਂ ਨੂੰ ਇਹ ਸਭ ਕੁਝ ਕਰਵਾ ਕੇ ਤੇ ਅੱਗੇ ਜਾ ਕੇ ਭੇਜਣੇ ਪੈਣਗੇ ਜੀ DEO ਨੂੰ, ਯਾਨੀ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਹੁੰਦੇ ਆ। ਤਾਂ ਖੈਰ ਕਦਮ ਕੋਈ ਮਾੜਾ ਨਹੀਂ ਹੈ, ਕਦਮ ਕੋਈ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹ ਬੇਲੋੜਾ ਹੈ, ਇਹ ਜ਼ਰੂਰ ਹੈ, ਕਿਉਂਕਿ ਬੱਚੇ ਸਭ ਦੇ ਹੁੰਦੇ ਆ, ਕਿਸੇ ਦੇ ਪੁੱਤ ਪੋਤੀ ਇਹ ਸਾਰੇ ਜਾਂਦੇ ਆ, ਆਪਣੇ ਘਰਾਂ ਦੇ ਵਿੱਚ ਬੱਚੇ ਹੁੰਦੇ ਨੇ। ਤਾਂ ਗੱਲ ਇਹ ਆ ਕਿ ਉਹਨਾਂ ਦੀ ਸੇਫਟੀ ਜਿਹੜੀ ਉਹ ਤਰਜੀਹੀ ਹੋਣੀ ਚਾਹੀਦੀ ਹੈ। ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ, ਸਰਕਾਰ ਜੋ ਕਦਮ ਚੁੱਕ ਰਹੀ ਉਹ ਠੀਕ ਆ, ਪਰ ਹੁਣ ਮਸਲਾ ਫੇਰ ਇੱਕ ਵਾਰੀ ਉੱਥੇ ਹੀ ਆ ਕੇ ਠਹਿਰਦਾ, ਕਹਾਣੀ ਉੱਥੇ ਜੇ ਖੜ ਜਾਂਦੀ ਆ ਕਿ ਜੇਕਰ ਮੰਨ ਲਓ, let's suppose ਕਿ ਇਹ ਸਾਰਾ ਕੁਝ ਚੱਲਦਾ ਵੈਸਾ ਹੀ ਹੈ ਤੇ ਸਿਰਫ ਕਾਗਜ਼ੀ ਪੱਤਰੀ ਇਹ ਸਾਰਾ ਕੁਝ ਠੀਕ ਕਰ ਲਿਆ ਜਾਂਦਾ, ਤਾਂ ਉਹ ਸਮਝ ਲਓ ਕਿ ਲੁੱਟ ਦਾ ਇੱਕ ਹੋਰ ਸਾਧਨ, ਰਿਸ਼ਵਤਖੋਰੀ ਦਾ ਇੱਕ ਹੋਰ ਸਾਧਨ ਜਿਹੜਾ ਉਹ ਬਣ ਗਿਆ। ਦੂਜੀ ਗੱਲ ਇਹ ਹੈ ਕਿ ਕਈ ਵੈਨਾਂ ਦੇ ਵਿੱਚ ਸਕੂਲੀ ਸਟਾਫ ਪੂਰਾ ਨਹੀਂ ਹੁੰਦਾ। ਸ਼ਾਇਦ ਇੱਕ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਵੀ ਹਾਦਸਾ ਹੋਇਆ ਕਿ ਜਿੱਥੇ ਬੱਚਾ ਥੱਲੇ ਆ ਗਿਆ ਸੀ, ਕਿਉਂਕਿ ਜੋ ਸਹਾਇਕ ਹੁੰਦਾ, ਡਰਾਈਵਰ ਦਾ ਸਹਾਇਕ ਹੋਣਾ ਜਿਹੜਾ ਜ਼ਰੂਰੀ ਹੈ ਨਿਯਮਾਂ ਦੇ ਮੁਤਾਬਕ, ਉਹ ਵੈਨ ਦੇ ਵਿੱਚ ਮੌਜੂਦ ਨਹੀਂ ਸੀਗਾ। ਤਾਂ ਇਸ ਗੱਲੋਂ ਵੀ ਕਿਤੇ ਨਾ ਕਿਤੇ ਚੈਕਿੰਗ ਪ੍ਰੋਪਰ ਹੋਣੀ ਚਾਹੀਦੀ ਆ। ਉਹ ਚੈਕਿੰਗ ਇਹ ਨਾ ਹੋਵੇ ਕਿ ਪੈਸੇ ਬਣਾਉਣ ਵਾਸਤੇ ਹੋਵੇ, ਜੋ ਚੀਜ਼ਾਂ ਰਿਕੁਆਇਰ ਨੇ, ਜੋ ਚੀਜ਼ਾਂ ਚਾਹੀਦੀਆਂ ਨੇ, ਜ਼ਰੂਰੀ ਨੇ ਕਿ ਬਈ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਤੁਸੀਂ ਠੀਕ ਕਰਕੇ ਦੇਵੋ। ਤਾਂ ਮਸਲਾ ਇੱਥੇ ਹੀ ਆ ਕੇ ਖੜਦਾ ਹੈ ਕਿ ਜਿੱਥੇ ਜਿੱਥੇ, ਕਿਉਂਕਿ ਸਕੂਲ ਪੈਸਾ ਬਚਾਉਣ ਵਾਸਤੇ ਆਪਣੇ ਵੈਨ ਤੇ ਸਹਾਇਕ ਰੱਖਣ ਤੋਂ ਗੁਰੇਜ਼ ਕਰਦੇ ਨੇ ਕਈ ਵਾਰ, ਠੀਕ ਹੈ ਨਾ ਜੀ। ਸੋ ਇਹ ਜ਼ਰੂਰੀ ਹੈ ਤੇ ਮਾਪਿਆਂ ਨੂੰ ਵੀ ਚਾਹੀਦਾ ਕਿ ਗੱਲਬਾਤ ਕਰੋ, ਜੇ ਕੋਈ ਕਮੀ ਪੇਸ਼ੀ ਆਉਂਦੀ ਹੈ ਤਾਂ ਆਪਣਾ ਜਿਹੜੀ ਸਕੂਲ ਦੀ ਮੈਨੇਜਮੈਂਟ ਆ ਉਹਨਾਂ ਦੇ ਨਾਲ ਰਾਬਤਾ ਕਰੋ। ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਬੱਚੇ ਜਿਹੜੇ ਆ middle class, upper middle class ਜਾਂ ਐਲੀਟ ਕਲਾਸ ਦੇ ਪੜ੍ਹਦੇ ਆ, ਲੋਅਰ ਮਿਡਲ ਕਲਾਸ ਤੱਕ ਦੇ ਵੀ ਪੜ੍ਹਦੇ ਆ। ਚਲੋ ਅਤੀ ਪਛੜਾ ਵਰਗ ਆ ਜਿਹੜਾ, ਉਹਨੇ ਤੇ ਵਿਚਾਰੇ ਨੇ ਕੀ ਪੜ੍ਹਾਉਣੇ ਆ। ਤਾਂ ਤੁਸੀਂ ਤੇ ਘੱਟੋ ਘੱਟ ਜਾਗਰਿਤ ਲੋਕ ਹੁੰਦੇ ਆ ਤੇ ਗੱਲਬਾਤ ਆਪਣੀ ਮੈਨੇਜਮੈਂਟ ਦੇ ਨਾਲ ਲਗਾਤਾਰ ਕਰਦੇ ਰਹੋ। ਤਾਂ ਇੱਕ ਇੱਕ ਜਵਾਕ ਹੈ, ਜ਼ਰੂਰੀ ਹੈ ਕਿ ਇਹ ਜ਼ਮੀਨੀ ਪੱਧਰ ਤੇ ਲਾਗੂ ਹੋਵੇ। PB 31 ਵਾਲੇ ਕਹਿ ਰਹੇ ਨੇ, ਅਬੋਹਰ ਵਾਲੇ ਸਾਡੇ ਮਿੱਤਰ ਜੀ, ਬਿਲਕੁਲ ਗੱਲ ਦਰੁਸਤ ਹੈ ਤੁਹਾਡੀ ਕਿ ਜਵਾਕਾਂ ਦੀ ਸੇਫਟੀ ਜਿਹੜੀ ਹੈ ਉਹ ਤਰਜੀਹੀ ਹੋਣੀ ਚਾਹੀਦੀ ਹੈ, ਸਭ ਤੋਂ ਪ੍ਰਮੁੱਖ ਤਰਜੀਹ ਹੋਣੀ ਚਾਹੀਦੀ ਹੈ।